ਦੋਸਤੋ, ਆ ਇੱਕ ਬਿਲਡਿੰਗ ਬਣ ਰਹੀ ਆ। ਕੁਝ ਦਿਨ ਪਹਿਲਾਂ ਇਸੇ ਤੇ ਹੀ JCB ਨਾਲ ਢਾਇਆ ਗਿਆ ਸੀ। ਕਾਨੂੰਨ ਮੁਤਾਬਕ ਨਾ ਇਹਦੇ ਅੱਗੇ ਕੁਝ ਛੱਡਿਆ ਗਿਆ, ਨਾ ਹੀ ਇਹਦੇ ਪਾਸੇ ਤੇ ਜਿਹੜੀ ਜਗ੍ਹਾ ਛੱਡਣੀ ਹੁੰਦੀ ਹੈ। ਬਠਿੰਡਾ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਲਡਿੰਗਾਂ ਨੇ, ਉਹਨਾਂ ਦਾ ਬੋਲਬਾਲਾ ਹੈ। ਦੇਖੋ, ਬਿਲਕੁਲ ਸੜਕ ਦੇ ਉੱਪਰ, ਕੋਈ ਮਾਰਜਨ ਨਹੀਂ। ਹੁਣ ਇੱਧਰ ਇਹ ਦੁਕਾਨਾਂ ਨੇ, ਪਿੱਛੇ ਹੌਲੀ ਹੌਲੀ ਕੱਢ ਲਈਆਂ ਜਾਣਗੀਆਂ। ਉਹ ਪਿੱਛੇ ਰਸਤਾ ਛੱਡਿਆ। ਆਹ ਫੇਸ 3 ਹੈ, ਆਹ ਅਜੀਤ ਰੋਡ ਹੈ। ਇੱਥੇ ਇਹਨਾਂ ਨੇ ਇਹ ਸੜਕ ਜਿਹੜੀ ਹੈ, ਇਹ ਅੱਗੋਂ ਜਗ੍ਹਾ ਛੱਡਣੀ ਹੁੰਦੀ ਹੈ। ਹੁਣ ਇਹਦਾ ਨਕਸ਼ਾ ਪਾਸ ਹੈ ਕਿ ਨਹੀਂ ਹੈ? ਦੋ ਵਾਰੀ JCB ਇਹਦੇ ਚੱਲ ਚੁੱਕੇ। ਦੂਸਰੇ ਪਾਸੇ ਉਹ ਦੇਖੋ, ਉੱਤੋਂ ਹਾਈ ਟੈਂਸ਼ਨ ਵਾਇਰਸ ਜਾ ਰਹੀਆਂ ਨੇ, ਲੇਬਰ ਕੰਮ ਕਰ ਰਹੀ ਹੈ ਉੱਤੇ ਤੇ ਲੇਬਰ ਦੀ ਕੋਈ ਸਿਕਿਉਰਿਟੀ ਨਹੀਂ। ਇੱਥੇ ਵੀ ਕੋਈ ਅੱਗੇ ਜਗ੍ਹਾ ਨਹੀਂ ਛੱਡੀ। ਇੱਥੇ ਵੀ ਆ ਦੇਖੋ, ਹੁਣ ਲੇਬਰ ਵਾਲੇ ਕੰਮ ਛੱਡ ਕੇ ਅੰਦਰ ਚਲੇ ਗਏ। ਸੋ ਇਹ ਦੇਖ ਸਕਦੇ ਹੋ ਤੁਸੀਂ। ਹੁਣ ਇੱਧਰ ਦੇਖੋ, ਇਹ ਹੁਣ ਦੁਕਾਨਾਂ ਕੀ ਬਣ ਰਹੀਆਂ ਨੇ, ਇਹ ਵੀ ਆਪਣੇ ਆਪ ਚ ਆਹ ਦੇਖੋ ਇਹਨਾਂ ਦੇ, ਇਹ ਦੁਕਾਨਾਂ ਹੀ ਨੇ, ਹੋਰ ਕੁਝ ਨਹੀਂ ਹੈ। ਉਧਰੋਂ ਵੀ ਬੰਦ, ਇੱਧਰੋਂ ਵੀ ਬੰਦ। ਇਹਦਾ ਹਾਲ ਹੈ। ਆ ਦੇਖੋ, ਹੁਣ ਅੰਦਰ ਦੁਕਾਨਾਂ ਦੀ ਪਾਰਟੀਸ਼ਨ ਤੁਹਾਨੂੰ ਦਿਸ ਰਹੀ ਹੈ ਬਿਲਕੁਲ, ਕਿਉਂਕਿ ਇੱਥੋਂ ਇਹਨਾਂ ਨੇ ਆਹ ਚੀਜ਼ ਕੱਢ ਦੇਣੀ ਹੈ ਬਿਲਕੁਲ। ਹੁਣ ਇਹ ਕੀ ਬਣ ਰਿਹਾ? ਉਹ ਦੇਖੋ, ਪੌੜੀਆਂ ਚੜ੍ਹਾਈਆਂ, ਉਧਰ ਪੌੜੀਆਂ, ਇੱਧਰ ਪੌੜੀਆਂ, ਹਰ ਇੱਕ ਚੀਜ਼ ਨਾਲ ਪੌੜੀ ਉਵੇਂ ਅੰਦਰੋਂ ਚੜ੍ਹਾਈ ਹੋਈ ਹੈ। ਇੱਧਰੋਂ ਤੁਸੀਂ ਆਉਣੇ ਹੋ ਅਜੀਤ ਰੋਡ ਤੋਂ, ਇੱਕ ਇਹ ਮਹੇਸ਼ਵਰੀ ਚੌਂਕ ਤੋਂ ਆਉਂਦੀ ਆ। ਸੋ ਇਹ ਵੀ ਦੇਖ ਸਕਦੇ ਹੋ ਤੁਸੀਂ। ਹੁਣ ਇਹ ਬਣੀ ਆ। ਹੁਣ ਆਪਣੇ ਆਪ ਦੇ ਵਿੱਚ ਹੀ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਕਿਸ ਤਰ੍ਹਾਂ ਦੀ ਇਹ ਬਿਲਡਿੰਗ ਬਣ ਰਹੀ ਹੈ, ਜਿਹਦਾ ਕਿਸੇ ਪਾਸੇ ਮੂੰਹ ਨਹੀਂ। ਇੰਨਾ ਕੀ ਸਭ ਕੁਝ ਇਹ ਖੁੱਲ੍ਹ ਜਾਣਾ ਇੱਥੋਂ। ਆਹ ਦੇਖੋ, ਇਹ ਬਠਿੰਡਾ ਕਾਰਪੋਰੇਸ਼ਨ ਦੇ ਵਿੱਚ ਕਿਸ ਤਰ੍ਹਾਂ ਨਾਲ ਧੰਦਾ ਜਿਹੜਾ ਇਹ ਚੱਲ ਰਿਹਾ। ਆਹ ਦੇਖੋ ਹੁਣ ਤੁਸੀਂ, ਇਹ ਦੁਕਾਨਾਂ ਬਣ ਜਾਣੀਆਂ। ਇਹਦੇ ਉੱਤੇ ਕਮੈਂਟ ਕਰੋ, ਕੀ ਬਣ ਰਿਹਾ ਇਹ। ਆਹ ਦੇਖੋ, ਉੱਤੇ ਲੈਂਟਰ ਬਣ ਗਿਆ, ਆਹ ਬੁਰਜੀਆਂ ਕੱਢੀਆਂ ਹੋਈਆਂ ਨੇ ਆਲਰੇਡੀ, ਆਹ ਵੀ ਪੌੜੀਆਂ। ਇਹ ਬਣ ਕੀ ਰਿਹਾ, ਕੁਝ ਹੀ ਨਹੀਂ ਪਤਾ, ਸਮਝ ਲਓ। ਅੰਦਰੋਂ ਬੰਦ, ਪਾਸਿਆਂ ਤੋਂ ਬੰਦ। ਹੁਣ ਇਹਨੂੰ ਪੁੱਛਣ ਵਾਲਾ ਹੋਵੇ ਵੀ ਇਹ ਬਣ ਕੀ ਰਿਹਾ। ਆਹ ਦੇਖੋ, ਇਹ ਹਰ ਇੱਕ ਦੁਕਾਨ ਬਣ ਜਾਣੀ ਹੈ ਇੱਥੇ, ਅੱਗੇ ਕੋਈ ਜਗ੍ਹਾ ਨਹੀਂ। ਇਹ ਸਾਰੀ ਜੇਕਰ ਇਹ ਛੱਡਣ 16 ਫੁੱਟ ਇੱਧਰੋਂ, ਕੁਛ ਉੱਧਰੋਂ ਛੱਡਣੀ ਬਣਦੀ ਹੈ ਇਹ। ਇਹ ਇੱਥੇ JCB ਚੱਲੀ ਸੀ, ਆਹ ਤੋੜਿਆ ਗਿਆ ਸੀ। ਇਹ ਸਥਿਤੀ ਹੈ ਜੀ। ਆਹ ਉੱਪਰੋਂ 440 ਵੋਲਟ ਦੀਆਂ ਉੱਪਰੋਂ ਹਾਈ ਟੈਂਸ਼ਨ ਵਾਇਰ ਲੰਘ ਰਹੀ ਹੈ, ਇੱਥੇ ਕੰਮ ਕੀਤਾ ਜਾ ਰਿਹਾ।